ਤਿਉਹਾਰਾਂ ਮੌਕੇ ਫਰੀਦਕੋਟ ਪੁਲਿਸ ਤੇ ਫੂਡ ਸੇਫਟੀ ਟੀਮਾਂ ਵੱਲੋ ਇੱਕ ਵੱਡੀ ਕਾਰਵਾਈ ਕਰਦੇ ਹੋਏ ਅਠਾਰਾਂ ਕੁਇੰਟਲ ਪੰਜਾਹ ਕਿਲੋ ਨਕਲੀ ਮਿਠਾਈ ਕੀਤੀ ਗਈ ਸੀ। ਇੱਕ ਸੌ ਪੰਦਰਾਂ ਪੁਆਇੰਟ ਪੰਜ ਕਿਲੋ ਮਿਲਕ ਕੇਕ, ਇੱਕ ਸੌ ਅੱਸੀ ਕਿਲੋ ਖੋਇਆ ਬਰਫੀ ਤੇ ਸੋਲਾਂ ਕੁਇੰਟਲ ਸੋਨ ਪਾਪੜੀ ਕੀਤੀ ਗਈ ਸੀ। ਸਾਡੇ ਵੱਲੋਂ ਅਜਿਹੇ ਅਨਸਰਾਂ ਵਿਰੁੱਧ ਸਖਤੀ ਨਾਲ ਨਜ਼ਰ ਰੱਖੀ ਜਾ ਰਹੀ ਹੈ, ਜੋ ਕਿ ਪਬਲਿਕ ਦੀ ਸਿਹਤ ਨਾਲ ਖਿਲਵਾੜ ਕਰਨ ਦੀ ਕੋਸ਼ਿਸ਼ ਕਰਦੇ ਹਨ। ਡਾਕਟਰ ਪ੍ਰਗਿਆ ਜੈਨ, ਐਸਐਸਪੀ ਫਰੀਦਕੋਟ। ਅਜਿਹੀਆਂ ਚੈਕਿੰਗਾਂ ਨਿਰੰਤਰ ਜਾਰੀ ਰਹਿਣਗੀਆਂ ਤਾਂ ਜੋ ਬਾਜ਼ਾਰ ਅੰਦਰ ਕਿਤੇ ਵੀ ਮਿਲਾਵਟੀ ਵਸਤੂਆਂ ਦੀ ਵਿਕਰੀ ਨਾ ਹੋ ਸਕੇ। ਡਾਕਟਰ ਪ੍ਰਗਿਆ ਜੈਨ, ਐਸਐਸਪੀ ਫਰੀਦਕੋਟ ਨੇ ਕਿਹਾ, ਦੁਕਾਨ ਤੇ ਮੌਜੂਦ ਵੱਖ-ਵੱਖ ਮਿਠਾਈਆਂ ਦੀ ਟੈਸਟਿੰਗ ਲਈ ਵੀ ਸੈਂਪਲ ਭਰੇ ਗਏ ਹਨ।
ਸਰ, ਕੀ ਨਾਮ ਆ ਤੁਹਾਡਾ, ਕੀ ਪੋਸਟ ਆ ਤੁਹਾਡੇ ਕੋਲ?
ਹਾਂਜੀ, ਮੈਂ ਹਰਵਿੰਦਰ ਸਿੰਘ, ਫੂਡ ਸੇਫਟੀ ਅਫਸਰ, ਸਿਹਤ ਵਿਭਾਗ ਤੋਂ।
ਸਰ, ਜਿਹੜੀ ਇਹ ਫੈਕਟਰੀ ਚੱਲ ਰਹੀ ਸੀ, ਕਦੋਂ ਤੋਂ ਚੱਲ ਰਹੀ ਸੀ? ਕੀ ਉਹਦਾ ਕੋਈ ਲਾਇਸੈਂਸ ਵਗੈਰਾ ਹੈ ਸੀ?
ਹਾਂਜੀ, ਇਹ ਇਹ ਫੈਕਟਰੀ ਦਾ ਇਹਨਾਂ ਨੇ ਫੂਡ ਸੇਫਟੀ ਦੇ ਅੰਡਰ ਲਾਇਸੈਂਸ ਬਣਵਾ ਰੱਖਿਆ ਹੈ ਤੇ ਅਸੀਂ ਹੁਣ ਚੈਕਿੰਗ ਇੱਥੇ ਕਰ ਰਹੇ ਹਾਂ। ਬਾਕੀ ਜੋ ਜਾਣਕਾਰੀ ਤੁਹਾਨੂੰ ਸਾਰੀ ਸਾਂਝੀ ਕਰ ਦਿੱਤੀ ਜਾਊਗੀ ਉਹਦੇ ਬਾਰੇ।
ਕੁਝ ਮਿਲਿਆ ਤੋਂ ਕਾਹਦੇ ਸੈਂਪਲ ਭਰੇ ਗਏ?
ਇੱਥੇ ਪਤੀਸਾ ਬਣਾ ਰਹੇ ਹਨ, ਮਿਲਕ ਕੇਕ ਦੇ ਸੈਂਪਲ ਲਏ ਜਾ ਰਹੇ ਹਨ, ਲਏ ਗਏ ਹਨ ਤੇ ਆਪਨੇ ਬਰਫੀ ਬਣਾਈ ਹੈ। ਕੁਝ ਇਹਨਾਂ ਨੇ ਮੂੰਗਫਲੀ ਰੰਗ ਲਗਾ ਰੱਖੀ, ਉਹਦਾ ਵੀ ਸੈਂਪਲ ਲਿਆ ਗਿਆ ਹੈ ਤੇ ਬਾਕੀ ਜੋ ਵੀ ਆਈਟਮ ਇਹ ਬਣਾ ਰਹੇ ਹਨ, ਸਾਰਾ ਸੈਂਪਲ ਲਿਆ ਰਹੇ।
ਗੱਟਿਆਂ ਦੇ ਵਿੱਚ ਪਏ ਸਮਾਨ ਨਿਕਲਿਆ ਸੀ, ਉਹ ਚ ਬਦਬੂ ਆ ਰਹੀ ਸੀ, ਉਹ ਚੀਜ਼ਾਂ ਸਾਰੀਆਂ ਲੈ ਰਹੇ ਹੋ?
ਹਾਂ, ਸਾਫ ਸਫਾਈ ਅਸੀਂ ਦੇਖਿਆ ਨਹੀਂ ਇੱਥੇ ਹੈ, ਉਹਦਾ ਅਨਹਾਈਜੀਨਿਕ ਚਲਾਨ ਕੱਟ ਦਿੱਤਾ ਗਿਆ ਹੈ, ਜਿਸ ਦੇ ਤਹਿਤ ਸੈਕਸ਼ਨ ਛਪੰਜਾ ਦੇ ਫੂਡ ਸੇਫਟੀ ਐਕਟ ਦੇ ਤਹਿਤ ਇਹਨਾਂ ਦੇ ਕੋਰਟ ਵਿੱਚ ਕੇਸ ਲਗਾ ਦਿੱਤਾ ਜਾਏਗਾ।
ਬੀਕਾਨੇਰੀ ਬ੍ਰਾਂਡ ਇੱਥੋਂ ਪੈਕ ਹੋ ਰਿਹਾ ਹੈਗਾ, ਕੀ ਉਹ ਇਹਨਾਂ ਦਾ ਬ੍ਰਾਂਡ ਹੈ ਜਾਂ ਕੋਈ ਬਾਹਰ ਦਾ, ਰਾਜਸਥਾਨ ਦਾ ਐਡਰੈਸ ਉੱਤੇ ਹੈ?
ਨਹੀਂ, ਉਹਦੇ ਤੇ ਐਡਰੈਸ ਵਗੈਰਾ ਕੋਈ ਨਹੀਂ ਲਿਖਿਆ ਹੋਇਆ ਅਜੇ।
ਡੱਬਿਆਂ ਤੇ ਲਿਖਿਆ ਹੈ।
ਹਾਂ, ਉਹ ਦੇਖ ਰਹੇ ਹਾਂ ਅਸੀਂ ਜੋ ਬੈਚ ਨੰਬਰ, ਕੋਡ ਵਗੈਰਾ।
ਬੈਚ ਨੰਬਰ ਵੀ ਹੈ।
ਤੁਹਾਨੂੰ ਕਿਸ ਤਰ੍ਹਾਂ ਸੂਚਨਾ ਮਿਲੀ ਇੱਥੇ ਦੀ?
ਸਾਨੂੰ ਅ, ਪੁਲਿਸ ਦੇ ਕੋ- ਅ, ਤੇ ਕੁਝ ਖੁਫੀਆ ਜਾਣਕਾਰੀ ਸਾਨੂੰ ਪ੍ਰਾਪਤ ਹੋਈ ਸੀ। ਪੁਲਿਸ ਡਿਪਾਰਟਮੈਂਟ ਨੇ ਸਾਨੂੰ ਸੰਪਰਕ ਕਰਕੇ ਸਾਡੇ ਨਾਲ ਇੱਥੇ ਅ, ਮਿਲ ਕੇ ਅਸੀਂ ਜੁਆਇੰਟ ਆਪਰੇਸ਼ਨ ਕਰ ਰਹੇ ਹਾਂ, ਚੈਕਿੰਗ ਕਰ ਰਹੇ
ਕੋਈ ਸਾਫ ਸਫਾਈ ਦਾ ਧਿਆਨ ਨਹੀਂ ਦੇਖਿਆ ਕਿ ਤੁਸੀਂ ਆਪ ਚੈੱਕ ਕੀਤਾ?
ਹਾਂ। ਹਾਂਜੀ, ਸਾਫ ਸਫਾਈ ਤੁਹਾਨੂੰ ਦੱਸ ਰਹੇ ਹਾਂ ਵੀ ਸਾਫ ਸਫਾਈ ਨਹੀਂ ਸੀਗੀ ਉਹਦੇ, ਅਨਹਾਈਜੀਨਿਕ ਚਲਾਨ ਉਹਦੇ ਤਹਿਤ ਫੂਡ ਸੇਫਟੀ ਐਕਟ ਦੇ ਤਹਿਤ ਅ, ਧਾਰਾ ਛਪੰਜਾ ਦੇ ਤਹਿਤ ਕਰ ਦਿੱਤਾ ਜਾਊਗਾ।
ਬਾਹਰ ਬ੍ਰਾਂਡ ਹੋਰ ਹੈ, ਅੰਦਰ ਇਸ ਬ੍ਰਾਂਡ ਹੋਰ ਪਿਆ ਹੈ।
ਹਾਂਜੀ, ਉਹਦੇ ਬਾਰੇ ਸਾਰੀ ਜਾਣਕਾਰੀ ਅਸੀਂ ਲੈ ਰਹੇ ਹਾਂ, ਜੋ ਫੂਡ ਸੇਫਟੀ ਐਕਟ ਦੇ ਤਹਿਤ ਇਹਨਾਂ ਤੇ ਕਾਰਵਾਈ ਕਰ ਦਿੱਤੀ ਜਾਊ।
ਕੋਈ ਸੈਂਪਲ ਲੈ ਕੇ ਕੋਈ ਕਾਰਵਾਈ ਕਰਨੀ?
ਦੇਖੋ ਜੀ, ਸੈਂਪਲ ਲੈਣ ਤੋਂ ਬਾਅਦ ਇਹਨਾਂ ਨੂੰ ਅਹ, ਟੈਸਟਿੰਗ ਲਈ ਫੂਡ ਫੂਡ ਸੇਫਟੀ ਲੈਬ ਖਰੜ ਭੇਜ ਦਿੱਤਾ ਜਾਊਗਾ, ਜੋ ਉੱਥੋਂ ਸਾਨੂੰ ਰਿਪੋਰਟ ਪ੍ਰਾਪਤ ਹੋਊਗੀ।
ਮਾਲਕ ਕੌਣ ਨੇ ਸਰ ਇਹ?
ਇਹਦੇ ਵਿੱਚ ਇਹਨਾਂ ਦੇ ਨਰਿੰਦਰ ਇੱਥੇ ਅਹ, ਨਰਿੰਦਰ ਕੁਮਾਰ ਜੀ ਇਹਨਾਂ ਦੇ ਮਾਲਕ ਹੈ।
ਮੌਕੇ ਤੇ ਹੈਗੇ?
ਸਰ, ਜਿਹੜੀ ਮਿਠਾਈ ਬਣੀ ਹੋਈ ਹੈ, ਉਸਦਾ ਕੀ ਹੋਏਗਾ ਜੀ?
ਦੇਖੋ ਜੀ, ਅਸੀਂ ਸੈਂਪਲ ਲੈ ਲਏ, ਜਿਵੇਂ ਰਿਪੋਰਟ ਆਊਗੀ ਉਹਦੇ ਤੇ ਉਹਦੇ ਆਧਾਰ ਤੇ ਉਹਦੇ ਤੇ ਕਾਰਵਾਈ ਕਰ ਮਾਲ ਦੇਖ ਸੀ ਹੋਊਗਾ, ਜਿਹੜਾ ਮਿਲਕ ਕੇਕ ਹੋਊਗਾ, ਆਪਣੀ ਬਰਫੀ ਹੋਊਗੀ ਤੇ ਪਤੀਸਾ ਹੋਊਗਾ, ਉਹਨੂੰ ਅਸੀਂ ਉਹਦੇ ਤੇ ਕਾਰਵਾਈ ਕਰਦੇ ਹੋਏ ਸੀਜ਼ ਕਰਕੇ।
ਮਾਲ ਉਹਨਾਂ ਤੇ ਸੀਲ ਕੀਤਾ ਜਾਵੇ। ਕਿੰਨਾ
ਕੁਝ ਪਤਾ ਲੱਗ ਰਿਹਾ ਵੀ ਕੱਲਾ ਫਰੀਦਕੋਟ ਹੀ ਸਪਲਾਈ ਹੋਣਾ ਸੀ ਜਾਂ ਬਾਹਰ ਵੀ ਕਿਤੇ ਜਾਂਦਾ ਸੀ?
ਕੁਆਂਟੀਟੀ ਕਿੰਨੀ ਕੁ ਹੈ ਮਤਲਬ?
ਕੁਆਂਟੀਟੀ ਉਹੀ ਗਿਣਤੀ ਕਰ ਰਹੇ ਹਾਂ, ਜੋ ਵੀ ਸਾਨੂੰ ਸਾਰੀ ਜਾਣਕਾਰੀ ਦੇ
ਸਪਲਾਈ ਕਿਤੇ ਕਿਤੇ ਕਰਦੇ ਸੀ?
ਤੇ ਪੂਰੀ ਜਾਣਕਾਰੀ ਅਜੇ ਲੈ ਰਹੇ ਹਾਂ। ਅਜੇ ਤੁਸੀਂ ਇਨੀਸ਼ੀਅਲ ਸਟੇਜ ਤੇ, ਅਸੀਂ ਤੁਹਾਨੂੰ ਸਾਰੀ ਪੂਰੀ ਜਾਣਕਾਰੀ ਬਾਅਦ ਵਿੱਚ ਦੇ ਦਿੱਤੀ।
ਚੱਲ ਰਹੀ ਸੀ, ਕਿਸ ਤਰੀਕੇ ਹਾਲਤ ਵਿੱਚ ਚੱਲ ਰਹੀ ਸੀ?
ਇਹ ਇੱਕ ਨਾ ਇੱਥੇ ਫਰੀਦਕੋਟ ਸਾਨੂੰ ਇਨਫੋਰਮੇਸ਼ਨ ਆਈ, ਜਿਹਦੇ ਤੇ ਜਿਹੜੇ ਫੂਡ ਸੇਫਟੀ ਵਾਲੇ ਜਿਹੜੇ ਡਿਪਾਰਟਮੈਂਟ ਹੈਗਾ, ਨਾਲ ਪੁਲਿਸ, ਫਰੀਦਕੋਟ ਪੁਲਿਸ ਦੀ ਜੁਆਇੰਟ ਇੱਕ ਆਪਰੇਸ਼ਨ ਕੀਤਾ ਹੈਗਾ, ਜਿਹਦੇ ਵਿੱਚ ਆ ਕੇ ਇੱਥੇ ਇਹਨਾਂ ਨੇ ਚੈੱਕ ਕੀਤਾ ਕਿ ਜਿਹੜੀ ਮਠਿਆਈ ਅਹ ਕਾਫੀ ਮਾਤਰਾ ਦੇ ਵਿੱਚ ਮਠਿਆਈ ਇੱਥੇ ਬਣਦੀ ਹੈਗੀ ਆ, ਪਤੀਸਾ ਬਣਦਾ ਹੈਗਾ, ਤਾਂ ਉਹਨਾਂ ਦੇ ਕੁਝ ਸੈਂਪਲ ਜਿਹੜੇ ਹੈਗੇ ਇਹਨਾਂ ਨੇ ਲੈ ਲਏ ਹੈਗੇ ਆ। ਸੈਂਪਲ ਲੈਣ ਤੋਂ ਬਾਅਦ ਜਿਸ ਤਰ੍ਹਾਂ ਦੀ ਜਿਹੜੀ ਰਿਪੋਰਟ ਆਊਗੀ, ਉਹਦੇ ਮੁਤਾਬਕ ਜਿਹੜੀ ਹੈਗੀ ਆ ਅੱਗੇ ਕਾਰਵਾਈ ਕੀਤੀ ਜਾਊਗੀ ਐਕਟ ਦੇ ਮੁਤਾਬਕ।
ਸਰ, ਦੇਖਿਆ ਗਿਆ ਵੀ ਮਠਿਆਈ ਦੀ ਬਣ ਰਹੀ ਹੈ ਲੇਕਿਨ ਦੁੱਧ ਕਿਤੇ ਨਜ਼ਰ ਨਹੀਂ ਆ ਰਿਹਾ।
ਹਾਂਜੀ, ਉਹ ਹੁਣ ਜਿਹੜਾ ਸੈਂਪਲ ਦੇ ਵਿੱਚ ਜੋ ਇਹ ਰਿਪੋਰਟ ਇਹਨਾਂ ਵੱਲੋਂ ਆਊਗੀ, ਉਹਦੇ ਮੁਤਾਬਕ ਫਿਰ ਸਾਡੇ ਵੱਲੋਂ ਕਾਰਵਾਈ ਕੀਤੀ ਜਾਊਗੀ ਸਾਰੀ।
ਕੋਈ ਸਾਫ ਸਫਾਈ ਦਾ ਵੀ ਕੋਈ ਧਿਆਨ ਨਹੀਂ ਸੀ?
ਹਾਂਜੀ, ਉਹ ਉਹ ਤਾਂ ਹੈ ਹੀ ਹੈ ਜੀ, ਉਹ ਸਾਰਾ ਵੀਡੀਓ ਬਣਾ ਲਈ ਹੈ ਜੀ ਸਾਰਾ।
ਸਰ, ਕੁਝ ਪਤਾ ਚੱਲ ਸਕਦਾ ਕਦੋਂ ਤੋਂ ਇਹ ਚੱਲ ਰਹੀ ਹੈ?
ਇਹਦੇ ਕਰ ਉਹ ਉਹ ਤਾਂ ਹੁਣ ਥੋੜਾ ਅੱਗੇ ਇਨਵੈਸਟੀਗੇਸ਼ਨ, ਜਸਟ ਹੁਣ ਸਾਰਾ ਚੈੱਕ ਕੀਤਾ ਜੇ ਹੁਣੇ ਆ ਕੇ, ਤਾਂ ਹੁਣ ਸਾਰਾ ਇਕੱਲੇ ਇਕੱਲੇ ਡਿਟੇਲ ਪੁੱਛਗਿੱਛ ਕੀਤੀ ਜਾਊਗੀ ਫਿਰ।
ਸਰ, ਰੈਪਰ ਬੀਕਾਨੇਰੀ ਬ੍ਰਾਂਡ ਦੇ ਮਿਲੇ ਆ ਜਾਂ ਬੀਕਾਨੇਰੀ ਬ੍ਰਾਂਡ ਦੀ ਪੈਕਿੰਗ ਕੀਤੀ ਜਾ ਰਹੀ ਹੈ, ਕਿ ਇਹਨਾਂ ਦਾ ਬ੍ਰਾਂਡ ਹੈ ਜਾਂ ਬਾਹਰ ਦਾ ਰਾਜਸਥਾਨ ਦਾ ਐਡਰੈਸ ਲਿਖਿਆ ਉੱਤੇ?
ਇਹ ਇਹ ਜੇ ਇਹ ਜਿਹੜੇ ਹੈਗੇ ਡਿਪਾਰਟਮੈਂਟ ਚੈੱਕ ਕਰ ਰਿਹਾ, ਇਹਨਾਂ ਨੇ ਲੈ ਲਏ ਆ ਜੀ। ਇਹ ਜਿਹੜੇ ਹੈਗੇ ਕੀ ਹੈਗਾ ਇਹਨਾਂ ਕੋਲ ਲਾਇਸੈਂਸ ਕੀ ਹੈਗਾ ਕਿ ਇਸ ਚੀਜ਼ ਦਾ, ਇਹ ਇਹ ਕੀ ਚੀਜ਼ ਬਣਾ ਸਕਦੇ ਆ, ਠੀਕ ਤਾਂ ਫਿਰ।
ਮੂੰਗਫਲੀ ਮਿਲੀ ਆ ਰੰਗ ਲੱਗੀ ਹੋਈ, ਉਹ ਪਤਾ ਲੱਗਿਆ ਕਿਸ ਚੀਜ਼ ਲਈ ਵਰਤੀ ਹੈ?
ਉਹ ਉਹ ਹੁਣ ਜਿੰਨਾ ਚਿਰ ਉਹਦਾ ਸੈਂਪਲ ਦਾ, ਦੱਸਿਓ ਜੀ, ਥੋੜਾ ਜਿਹਾ ਦੱਸ ਦਿਓ detail।
ਲਗਭਗ